ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ punjab university ਔਰ ਆਪ ਜੀ ਦਾ ਵਿਰਾਸਤ ਪੰਜਾਬ ਮੰਚ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਸਨਮਾਨ ਬਖਸ਼ਿਆ। ਔਰ ਸਭ ਤੋਂ ਵੱਡੀ ਪ੍ਰਸੰਨਤਾ ਦੀ ਬਾਤ ਇਹ ਹੈ ਕਿ ਮੈਂ ਪੰਜਾਬੀ ਇੰਨਾ ਨਹੀਂ ਪੜ੍ਹਿਆ ਸੀ ਜੀ। ਹਰਿਆਣੇ 'ਚ ਛੇਵੀਂ ਸੱਤਵੀਂ ਤੋਂ ਪੰਜਾਬੀ ਸ਼ੁਰੂ ਹੁੰਦੀ ਹੈ ਜੀ, ਪਰ ਮੈਂ ਆਪਣੀ ਸ਼ੇਖਪੁਰੀਆਂ ਵਾਲੀ ਬੋਲੀ ਜ਼ਰੂਰ ਨਾਲ ਰੱਖੀ ਹੋਈ ਹੈ। ਖੁਸ਼ੀ ਇਸ ਗੱਲ ਦੀ ਹੈ ਕਿ ਸਭ ਤੋਂ ਪਹਿਲਾਂ ਜਿੱਦਣ ਮੈਂ ਗੁਰਬਾਣੀ ਦੀ ਸੰਥਿਆ ਸ਼ੁਰੂ ਕੀਤੀ, ਉਹਦੀ ਸ਼ੁਰੂਆਤ ਗਿਆਨੀ ਸਾਹਿਬ ਸਿੰਘ ਜੀ ਉਹਨਾਂ ਨੇ ਕਰਾਈ ਸੀ। ਮੈਨੂੰ ਬੜੀ ਵੱਡੀ ਅੱਜ ਪ੍ਰਸੰਨਤਾ ਹੈ ਕਿ ਸਾਡੇ ਬਜ਼ੁਰਗ ਨੇ। ਦੂਸਰੀ ਗੱਲ, ਤੁਸੀਂ ਅੱਜ ਉਹ ਸਬਜੈਕਟ ਰੱਖਿਆ ਹੈ ਜਿਹੜਾ ਪੂਰੇ ਬ੍ਰਹਿਮੰਡ ਨੂੰ ਹੀ ਆਪਣੇ ਕਲਾਵੇ ਵਿੱਚ ਲੈ ਲੈਂਦਾ ਹੈ। ਸੇਵਾ ਸ਼ਬਦ ਨੂੰ ਹੱਦਾਂ ਵਿੱਚ ਨਹੀਂ ਬੰਨਿਆ ਜਾ ਸਕਦਾ। ਗੁਰਬਾਣੀ ਦੀ ਵਿਆਖਿਆ ਵਿੱਚ ਭਾਈ ਸੁਖਵਿੰਦਰ ਸਿੰਘ ਜੀ ਬੋਲ ਰਹੇ ਸਨ, ਸਾਡੇ ਲਈ ਤਿੰਨ ਸ਼ਬਦ ਨੇ ਜੀ ਗੁਰਬਾਣੀ ਦੀ ਕਥਾ ਲਈ। ਪਹਿਲਾ ਸ਼ਬਦ ਹੈ ਸਿਧਾਂਤ, ਦੂਜਾ ਸ਼ਬਦ ਹੈ ਸੰਵਾਦ ਤੇ ਤੀਸਰਾ ਸ਼ਬਦ ਹੈ ਸਾਖੀ। ਸਾਨੂੰ ਗੁਰਬਾਣੀ 'ਚ ਤਿੰਨੇ ਵਸਤੂ ਜਿਹਦੇ ਤਿੰਨੇ ਚੀਜ਼ਾਂ ਮਿਲਦੀਆਂ। ਸਭ ਤੋਂ ਪਹਿਲਾ ਸਿਧਾਂਤ। ਸਿਧਾਂਤ ਸ਼ਬਦ ਆਪ ਸਭ ਨੂੰ ਪਤਾ ਹੈ, ਇਹਦੇ ਸ਼ਬਦਕ ਅਰਥ ਹੀ ਇਹ ਨੇ, ਤੰਤ ਸਿੱਧ ਕੀਤੀ ਹੋਈ ਬਾਤ, ਜਿਹੜਾ ਤੱਤ ਅਰਕ ਨਿਕਲ ਜਾਏ ਆਪਾਂ ਉਹਨੂੰ ਸਿਧਾਂਤ ਕਹਿੰਦੇ ਹਾਂ। ਹੁਣ ਸਿਧਾਂਤ ਨੂੰ ਸਮਝਣ ਲਈ ਅੱਜ ਜਿਵੇਂ ਆਪ ਜੀ ਇਕੱਠੇ ਹੋਏ ਹੋ, ਇਹ ਇੱਕ ਸੰਵਾਦ ਹੈ। ਸਿਧਾਂਤ ਨੂੰ ਸਮਝਣ ਲਈ ਸੰਵਾਦ ਹੈ, ਪਰ ਸੰਵਾਦ ਉਹ ਲੋਕ ਕਰ ਸਕਦੇ ਨੇ ਜਿਹੜੇ ਦੋ ਧਿਰਾਂ ਸਿਧਾਂਤ ਤੋਂ ਜਾਣੂ ਹੋਣ। ਜੇ ਇੱਕ ਪੱਖ ਸਿਧਾਂਤ ਤੋਂ ਜਾਣੂ ਨਹੀਂ, ਉਹ ਸੰਵਾਦ ਨਹੀਂ ਕਰ ਸਕੇਗਾ, ਉਹ ਵਿਵਾਦ ਖੜਾ ਕਰ ਸਕਦਾ ਹੈ। ਸੰਵਾਦ ਵਾਸਤੇ ਦੋਨਾਂ ਧਿਰਾਂ ਨੂੰ ਸਮਝ ਚਾਹੀਦੀ ਹੈ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਸਭ ਤੋਂ ਵੱਧ ਜੇ ਗੁਰੂ ਜੋਤ ਨਾਲ ਕਿਸੇ ਨੇ ਸੰਵਾਦ ਰਚਾਇਆ ਤੇ ਸਿੱਧਾਂ ਨੇ ਰਚਾਇਆ। ਆਪ ਜਦੋਂ ਪਾਠ ਕਰਦੇ ਹੋ, ਸਨਮਾਨਯੋਗ ਗਿਆਨੀ ਜੀ ਬੈਠੇ ਆ, ਸੂਹੀ ਰਾਗ, ਆਸਾ, ਸੂਹੀ ਤੇ ਰਾਮਕਲੀ, ਸਭ ਤੋਂ ਜ਼ਿਆਦਾ ਸਿੱਧਾਂ ਨੇ ਸੰਵਾਦ ਗੁਰੂ ਨਾਨਕ ਸਾਹਿਬ ਨੂੰ ਕੀਤਾ। ਵੱਖ-ਵੱਖ ਥਾਵਾਂ ਤੇ ਕੀਤਾ, ਮੇਲਿਆਂ ਤੇ ਹੋਇਆ, ਜਾਂ ਸੁਮੇਰ ਪਰਬਤ ਦੀ, ਨਾਨਕ ਮਤੀ ਦੀ ਅਸੀਂ ਗੱਲ ਕਰਨੀ, ਕਿਉਂਕਿ ਸੰਵਾਦ ਕਰਨ ਵਾਸਤੇ ਸਮਝ ਚਾਹੀਦੀ ਹੈ। ਅੱਜ ਸਿੱਖੀ ਦੀ ਤਰਾਸਦੀ ਇਹ ਹੈ ਕਿ ਅਸੀਂ ਸੰਵਾਦ ਦੀ ਥਾਂ ਤੇ ਵਿਵਾਦ ਨੂੰ ਜਨਮ ਦਿੰਦੇ ਪਏ। ਦੂਜੀ ਗੱਲ, ਜਿਸ ਨੂੰ ਸੰਵਾਦ ਕਰਨ ਦੀ ਸਮਝ ਪੈ ਜਾਏ, ਮੈਂ ਕਈ ਵਾਰੀ ਗਿਆਨੀ ਜੀ ਕਹਿਣਾ, ਸੱਜਣ ਠੱਗ ਨੂੰ ਸਿਰਫ ਇੱਕੋ ਸ਼ਬਦ ਸੁਣਾਇਆ, ਸਿੱਧੀ ਸ਼ਬਦਾਵਲੀ ਪੇਂਡੂ ਵਰਤੀ, ਉਜਲ ਕਿਹਾ ਚਿਲਕਣਾ ਘੁੱਟ ਮਕਾਲੜੀ ਮਸ।
ਬਸ ਇਹ ਸ਼ਬਦ ਨਾਲ ਹੀ ਉਹ ਕੀਲੇ ਆ ਗਏ। ਉਹਨੇ ਕੋਈ ਸਵਾਲ ਨਹੀਂ ਕੀਤਾ, ਭਾਈ ਕੌਡੇ ਨੇ ਕੋਈ ਸਵਾਲ ਨਹੀਂ ਕੀਤਾ, ਭਾਈ ਭੋਮੀਏ ਨੇ ਕੋਈ ਸਵਾਲ ਨਹੀਂ ਕੀਤਾ। ਹਾਂ, ਭਾਈ ਗੁਰਦਾਸ ਸਾਹਿਬ ਜੀ ਦੇ ਮੁਤਾਬਕ ਹਾਜੀਆਂ ਨੇ ਸਵਾਲ ਕੀਤਾ। ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕੇ ਮੁਸਲਮਾਨ, ਸਮੱਸਿਆ ਉੱਥੇ ਵੀ ਆ ਗਈ। ਉੱਥੇ ਵੀ ਸਿਰਫ ਇਹੀ ਪੁੱਛਿਆ ਜਾ ਰਿਹਾ ਹਿੰਦੂ ਚੰਗੇ ਨੇ ਕਿ ਮੁਸਲਮਾਨ, ਇਹ ਕਿਸੇ ਪੁੱਛੇ ਨਹੀਂ ਕਿ ਰੱਬ ਨੂੰ ਕਿਵੇਂ ਪਾਇਆ ਜਾ ਸਕਦਾ। ਸਵਾਲ ਸਿੱਧਾਂ ਨੇ ਕੀਤਾ। ਸਿੱਧ ਗੋਸ਼ਟ ਦੀ ਬਾਣੀ ਸੈਂਕੜੇ ਸਵਾਲ ਨੇ, ਇੱਕ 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 ਪਦੇ ਤੇ ਚਾਰ ਚਾਰ ਸਵਾਲ ਇਕੱਠੇ ਕਰੀ ਜਾਂਦੇ। ਅਸੀਂ ਜਦੋਂ ਕਿਸ ਕਾਰਨ ਗ੍ਰਹਿ ਤਜੋ ਉਦਾਸੀ, ਕਿਸ ਕਾਰਨੇ ਭੇਖ ਨਿਵਾਸੀ, ਕਿਸ ਵਖਰ ਕੇ ਤੂੰ ਵਣਜਾਰੇ, ਕਿਉ ਕਰ ਸਾਥ ਲਗਾਵੋ ਪਾਰੇ, ਚਾਰ ਸਵਾਲ ਇਕੱਠੇ ਕਰ ਦਿੱਤੇ। ਸੰਵਾਦ ਕਰਨ ਵਾਲਿਆਂ ਨੇ ਅਖੀਰ ਵਾਲਾ ਸੰਵਾਦ ਹੋਇਆ ਅਚਲ। ਚਲੋ ਸਾਡੇ ਉਧਰ ਅਚਲ ਸ਼ਬਦ ਵਰਤਦੇ, ਅਚਲ ਬਟਾਲੇ ਜਦੋਂ ਸੰਵਾਦ ਹੋਇਆ ਅਖੀਰਲਾ, ਸੱਜਣ ਨੇ ਨਹੀਂ ਕਿਹਾ ਤੁਹਾਡੀ ਕਮਾਈ ਵੱਡੀ, ਕਿਉਂਕਿ ਉਹਦੀ ਜਾਣੇ ਬਲਾ ਕਮਾਈ ਨੂੰ, ਉਹ ਬੰਦਾ ਬੰਦੇ ਮਾਰਦਾ, ਕੌਡਾ ਰਾਖਸ਼ ਬਾਬਰ ਕਹੋਗੇ ਕਮਾਈ। ਜਿਨ੍ਹਾਂ ਬੰਦਿਆਂ ਨੇ ਕਮਾਈ ਕੀਤੀ, ਸਿੱਧ ਜਿਹੜੇ ਸਨ ਉਹ ਮੰਗਤੇ ਨਹੀਂ ਸਨ, ਰਾਜਿਆਂ ਦੇ ਪੁੱਤਰ ਨੇ। ਜਿਸ ਲਈ ਲੋਕ ਸਾਧਨਾ ਕਰਦੇ ਆ, ਐਸ਼ਵਜ ਪਦਾਰਥ ਮਿਲ ਜਾਣ, ਉਹਨਾਂ ਦੇ ਘਰ ਸਭ ਕੁਝ ਹੈ। ਅਖੀਰਲੇ ਸੰਵਾਦ ਵੇਲੇ ਸਿੱਧਾਂ ਨੇ ਕਿਹਾ, ਸਿੱਧ ਬੋਲਣ ਸ਼ੁਭ ਬਚਨ ਧੰਨ ਨਾਨਕ ਤੇਰੀ ਵੱਡੀ ਕਮਾਈ। ਸਾਡੀਆਂ ਵੀ ਕਮਾਈ ਹੈ, ਪਰ ਤੇਰੀ ਕਮਾਈ ਨੂੰ ਨਮਸਕਾਰ। ਵੀ ਨਹੀਂ ਕਹਾ। ਪਹਿਲਾ ਸਿਧਾਂਤ, ਸਿਧਾਂਤ ਨੂੰ ਸਮਝਣ ਲਈ ਸੰਵਾਦ, ਜਿਵੇਂ ਤੁਸੀਂ ਆ ਗੋਸ਼ਟੀ ਰੱਖੀ, ਜਿਵੇਂ ਸ਼ਹਾਦਤ ਵਾਲਾ ਤੁਸੀਂ ਰੱਖਿਆ, ਭਾਈ ਸਾਹਿਬ ਭਾਈ ਵੀਰ ਸਿੰਘ ਉਹਨਾਂ ਦਾ ਜ਼ਿਕਰ ਕੀਤਾ, ਤੇ ਮੇਰੀ ਭਾਈ ਵੀਰ ਸਿੰਘ ਜੀ ਨਾਲ ਬਹੁਤ ਮੁਹੱਬਤ ਹੈ। ਤੇ ਮੈਨੂੰ ਤਾਂ ਪ੍ਰੋਫੈਸਰ ਪੂਰਨ ਸਿੰਘ ਜੀ ਦਾ ਉਹ ਸ਼ਬਦ ਚੇਤੇ ਆਉਂਦਾ, ਪਟਿਆ ਆਪਣਾ ਅੰਬਾਲੇ ਸਿੱਖ ਐਜੂਕੇਸ਼ਨ ਕਾਨਫਰੰਸ ਹੋਈ, ਸਰਦਾਰ ਕਿਰਪਾਲ ਸਿੰਘ ਕਸੇਲ ਕਹਿੰਦੇ ਕਿਸੇ ਪ੍ਰਸ਼ਨ ਕੀਤਾ ਸਿੱਖੀ ਦੀ ਚੜ੍ਹਦੀ ਕਲਾ, ਕਹਿਣ ਲੱਗੇ ਸਦੀ ਬਾਅਦ ਵੀਰ ਸਿੰਘ ਪੈਦਾ ਕਰ ਲਿਆ ਕਰੋ, ਚੜ੍ਹਦੀ ਕਲਾ ਹੀ ਰਹੇਗੀ। ਇਹ ਸ਼ਬਦ ਉਹਨਾਂ ਨੇ ਅੰਬਾਲੇ ਕਹੇ। ਤੇ ਉੱਥੇ ਹੀ ਕਿਉਂਕਿ ਪ੍ਰੋਫੈਸਰ ਪੂਰਨ ਸਿੰਘ ਜੀ ਜਿਵੇਂ ਹੁਣ ਭਾਈ ਸਾਹਿਬ ਨੇ ਬੋਲ ਕੇ ਗਏ ਸਨ ਵੀ ਅਸੀਂ ਤਾਂ ਇਸ ਪਾਸੇ ਤੁਰੇ ਹੀ ਨਹੀਂ ਸਨ, ਪ੍ਰੋਫੈਸਰ ਸਾਹਿਬ ਨੂੰ ਕਿਸੇ ਸਵਾਲ ਕਰ ਦਿੱਤਾ ਸੀ ਕਿ ਤੁਹਾਡੇ 'ਚ ਤਬਦੀਲੀ ਕਿਉਂ, ਕਿ ਪੂਰਬ ਤੇ ਪੱਛਮ ਦਾ ਜੇ ਧਰਮ ਦਾ ਸੰਵਾਦ ਪੋਇਟਰੀ ਦਾ ਰਚਾਉਣ ਵਾਲਾ ਸਿੱਖਾਂ ਵਿੱਚ ਸਭ ਤੋਂ ਪਹਿਲਾਂ ਪ੍ਰੋਫੈਸਰ ਪੂਰਨ ਸਿੰਘ, ਕਿਉਂਕਿ ਆਪ ਸਾਰੇ ਉਹਨਾਂ ਨੂੰ ਪੜ੍ਹਨ ਵਾਲੇ ਬੈਠੇ, ਤੇ ਪੂਰਨ ਸਿੰਘ ਨੂੰ ਪੜ੍ਹਨ ਵਾਸਤੇ ਲਤੀਫ ਅਕਲ ਚਾਹੀਦੀ ਹੈ, ਬਰੀਕ ਅਕਲ ਚਾਹੀਦੀ ਹੈ। ਮੈਨੂੰ ਉਹਨਾਂ ਦੀ ਗੱਲ ਬੜੀ ਚੰਗੀ ਲੱਗਦੀ ਹੈ। ਜਦੋਂ ਸਟੇਜ ਤੇ ਬੈਠਿਆ ਕਿਸੇ ਪੁੱਛਿਆ ਤਬਦੀਲੀ ਕਿਵੇਂ, ਉਹਨਾਂ ਨੇ ਸੁਲਤਾਨ ਬਾਹੂ ਦੀ ਰਚਨਾ ਹੈ, ਤੁਸੀਂ ਪੜ੍ਹੀ ਹੋਣੀ, ਉਹ ਹੈ ਵਾਹਿਗੁਰੂ ਚੰਬੇ ਦੀ ਬੂਟੀ, ਮਨ ਮੇਰੇ ਵਿੱਚ ਗੁਰਮੁਖ ਲਾਈ ਹੂ, ਆਬੇ ਹਯਾਤ ਦਾ ਪਾਣੀ ਮਿਲਿਆ ਨਹਿਰ ਅਰਸ਼ ਤੋਂ ਆਈ ਹੂ, ਅੰਦਰ ਬੂਟੀ ਮੁਸ਼ਕ ਮਚਾਇਆ ਜਬ ਫੁੱਲਣ ਤੇ ਆਈ ਹੂ। ਭਾਈ ਸਾਹਿਬ ਵੱਲ ਵੇਖ ਕੇ ਕਹਿੰਦੇ ਜੁਗ ਜੁਗ ਜੀਵੇ ਇਹ ਗੁਰਮੁਖ ਬਾਬਲ ਜਿਹਨੇ ਬੂਟੀ ਲਾਈ।
ਮੈਂ ਸਿਰਫ ਬੇਨਤੀ ਕਰਾਂਗਾ, ਇਹ ਬੜੀ ਚੰਗੀ ਗੱਲ ਹੈ ਤੁਸੀਂ ਅੱਜ ਸਾਨੂੰ ਬੁਲਾਇਆ। ਮੈਂ ਵੈਸੇ ਭਾਈ ਹਰਜੋਤ ਸਿੰਘ ਨੂੰ ਕਿਹਾ, ਮੈਂ ਤੇ ਸਿੱਧਾ ਪੇਂਡੂ ਜਿਹਾ ਬੰਦਾ ਹਾਂ, ਸੰਗਤ 'ਚ ਕਥਾ ਕਰਨ ਵਾਲਾ, ਮੇਰੇ ਕੋਲ ਤੁਹਾਡੇ ਵਰਗਾ ਸ਼ਬਦ ਕੁਛ ਨਹੀਂ। ਪਹਿਲੀ ਗੱਲ ਸੰਵਾਦ, ਇਹ ਸਿਧਾਂਤ ਸੰਵਾਦ, ਤੇ ਜਿਹਨੂੰ ਸੰਵਾਦ ਦੀ ਸਮਝ ਨਾ ਪਏ ਉਹਦੇ ਲਈ ਗੁਰੂ ਗ੍ਰੰਥ ਸਾਹਿਬ ਨੇ ਫਿਰ ਸਾਖੀ ਰੱਖੀ ਹੈ, ਉਹਦੇ ਲਈ ਕਹਾਣੀ ਹੈ। ਹੁਣ ਸਿੱਧੀ ਗੱਲ, ਬੜੇ ਸ਼ਬਦ ਨੇ, ਗਿਆਨੀ ਜੀ ਬੈਠੇ ਆ ਜੀ, ਸਾਡੇ ਉਸਤਾਦ, ਉਸਤਾਦਾਂ ਦੇ ਉਸਤਾਦ ਨੇ ਜੀ। ਹੁਣ ਅਸੀਂ ਇੱਕ ਸਿੱਧੀ ਗੱਲ ਹੈ ਕਿ ਪ੍ਰਮਾਤਮਾ ਦੀ ਸ਼ਰਨ 'ਚ ਸੁੱਖ ਹੈ, ਪਰ ਆਮ ਪੇਂਡੂ ਬੰਦੇ ਨੂੰ ਦੱਸਣਾ, ਉਹ ਕਹਾਣੀ ਬੜੀ ਚੇਤੇ ਰੱਖਦਾ। ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਬਦ ਹੈ, ਉਹ ਬੀਤੇ ਦੀ ਗੱਲ ਕਰਕੇ ਵਿਆਖਿਆ ਪ੍ਰੈਜ਼ੈਂਟ ਦੀ ਕਰੀ ਜਾ ਰਹੇ। ਮਨ ਰੇ ਪ੍ਰਭ ਕੀ ਸਰਨ ਵਿਚਾਰੋ, ਜੇ ਸਿਮਰਤ ਗਨਕਾ ਸੀ ਉਧਰੀ, ਇਹ ਪਾਸਟ ਹੈ, ਬੀਤਿਆ ਹੋਇਆ। ਅੱਗੇ ਸਾਖੀ ਦਾ ਕਹਿੰਦੇ ਨੇ, ਜੇ ਸਿਮਰਤ ਗਨਕਾ ਸੀ ਉਧਰੀ ਤਾਕੋ ਜਸ ਉਰ ਧਾਰੋ। ਹੁਣ ਦੇਖੋ, ਬੀਤੇ ਹੋਏ ਨੂੰ ਵਰਤਮਾਨ ਵਿੱਚ ਰੱਖ ਜਾਣਾ, ਤੇ ਜਿੰਨੀ ਦੇਰ ਤੱਕ ਸੰਸਾਰ ਰਹੇਗਾ ਗੁਰੂ ਗ੍ਰੰਥ ਸਾਹਿਬ ਪਾਸਟ ਦੀ ਗੱਲ ਵਰਤਮਾਨ ਵਿੱਚ ਹੀ ਕਰੇਗਾ, ਸਾਨੂੰ ਸਿੱਖਿਆ ਉਹੀ ਦੇਣਗੇ। ਮੈਂ ਬੇਨਤੀ ਕਰਾਂ, ਸਾਡੀ ਵਿਆਖਿਆ ਦੇ ਤਿੰਨ ਨੁਕਤੇ ਨੇ। ਦੂਜੀ ਗੱਲ, ਤੁਸੀਂ ਜਿਹੜਾ ਇਸ ਸਬਜੈਕਟ ਚੁਣਿਆ, ਭਾਈ ਸਾਹਿਬ ਵੀ ਬੋਲ ਰਹੇ ਸਨ, ਡਾਕਟਰ ਨੇਕੀ ਸਾਹਿਬ ਦੀ ਮਨੋਵਿਗਿਆਨ ਜਿਹੜੀ ਕਿਤਾਬ ਹੈ, ਕਿਉਂਕਿ ਸਾਨੂੰ ਕਥਾ ਕਰਨ ਲਈ ਅਕਸਰ ਕੁਝ ਗ੍ਰੰਥ ਪੜ੍ਹਨੇ ਪੈਂਦੇ ਸਨ, ਵੇਦਾਂਤ ਤੇ ਨਹੀਂ ਕਹਿ ਸਕਦੇ ਉਹਨਾਂ ਸੰਬੰਧਿਤ ਸਾਰ ਕਿਤਾਬ ਲਈ ਭਾਵਰਤ ਸਿਮਰਤ ਵਿਚਾਰ ਮਾਲਾ। ਤੇ ਜਦੋਂ ਉਹਨਾਂ ਦੀ ਕਿਤਾਬ ਗੁਰਮਤਿ ਮਨੋਵਿਗਿਆਨ ਆਈ ਨਾ ਜੀ, ਉਸ ਕਿਤਾਬ ਨੂੰ, ਉਹ ਕਿਤਾਬ ਚਿੱਥ ਕੇ ਪੜ੍ਹਨ ਵਾਲੀ ਹੈ। ਕਈ ਐਸੀਆਂ ਹੁੰਦੀਆਂ ਸਿੱਧੀ ਬੋਕੀ ਅੰਦਰ ਪਾ ਲੈਂਦਾ। ਉਹਦੇ ਵਿੱਚ ਉਹਨਾਂ ਨੇ ਸੇਵਾ ਸ਼ਬਦ ਬਾਰੇ ਬੜਾ ਪਿਆਰਾ ਲਿਖਿਆ, ਕਿਉਂਕਿ ਮੇਰਾ ਸੁਭਾਅ ਹੈ ਜਿਸ ਵਿਦਵਾਨ ਨੇ ਲਿਖਿਆ ਉਹਦੇ ਨਾਮ ਦਾ ਜ਼ਿਕਰ ਜ਼ਰੂਰ ਕਰ, ਕਿਉਂਕਿ ਇਹ ਬੇਈਮਾਨੀ ਹੁੰਦੀ ਹੈ ਕਿਸੇ ਦੇ ਨਾਮ ਨੂੰ ਲੁਕਾ ਦੇ। ਉਹ ਕਹਿੰਦੇ ਸੇਵਾ ਸ਼ਬਦ ਸੇਵ ਸ਼ਬਦ ਤੋਂ ਬਣਿਆ, ਇਹ ਦੋ ਅਰਥ ਰੱਖਦਾ, ਇੱਕ ਹੈ ਪੂਜਾ ਤੇ ਦੂਜੀ ਹੈ ਖਿਦਮਤ। ਸੇਵ ਦੇ ਦੋ ਅਰਥ ਨੇ, ਇੱਕ ਹੈ ਪੂਜਾ ਕਰਨੀ, ਦੂਜਾ ਹੈ ਖਿਦਮਤ ਕਰਨੀ। ਉਹ ਕਹਿੰਦੇ ਸਨ ਅਕਸਰ ਪਹਿਲਿਆਂ ਸਮਾਂ ਵਿੱਚ ਪੂਜਾ ਕਰਨ ਵਾਲਾ ਬੰਦਾ ਉੱਚੀ ਜਾਤੀ ਦਾ ਸੀ ਤੇ ਖਿਦਮਤ ਕਰਨ ਵਾਲਾ ਬੰਦਾ ਜਿਹੜਾ ਨੀਵੀਂ ਜਾਤੀ ਦਾ ਸੀ। ਸਤਿਗੁਰਾਂ ਨੇ ਇੱਕ ਕਿਰਪਾ ਕੀਤੀ ਜੀ, ਉਹਨਾਂ ਨੇ ਸਾਨੂੰ ਸੇਵਾ ਸ਼ਬਦ ਜਿਹੜਾ ਦੇ ਦਿੱਤਾ, ਇਹਦੇ ਵਿੱਚ ਖਾਲਕ ਤੇ ਖਲਕ ਦੋਨੋਂ ਜੁੜੇ ਹੋਏ ਆ। ਫਿਰ ਬੇਨਤੀ ਹੈ ਕਿ ਸਿੱਖ ਸੇਵ ਰਾਹੀਂ ਪੂਜਾ ਕਰਦਾ ਅਕਾਲ ਦੀ ਤੇ ਖਿਦਮਤ ਕਰਦਾ ਇਸ ਸੰਸਾਰ ਵਿੱਚ ਵਿਚਰ ਕੇ ਮਾਨਵਤਾ ਦੀ। ਅਗਲੀ ਬੇਨਤੀ, ਭਾਈ ਸਾਹਿਬ ਨੇ ਇੱਕ ਸ਼ਬਦ ਕਿਹਾ, ਇਹ ਸੱਤਵੀਂ ਪੌੜੀ ਜਦੋਂ ਤੁਸੀਂ ਕਹਿ ਰਹੇ ਸੀ ਤੇ ਮੇਰੇ ਮਨ 'ਚ ਆਇਆ, ਇਹ ਗੁਰੂ ਸਾਹਿਬ ਨੇ ਕਮਾਲ ਕਰ ਦਿੱਤੀ ਪੌੜੀਆਂ ਨਾਲ ਸ਼ਲੋਕ ਦਰਜ ਕੀਤੇ।
ਉਸ ਪੌੜੀ ਨਾਲ ਦੋ ਸ਼ਲੋਕ ਨੇ। ਜਿਵੇਂ ਹੁਣ ਸਰਦਾਰ ਪਰਮਜੀਤ ਸਿੰਘ ਜੀ ਵੀ ਈਗੋ ਦੀ ਗੱਲ ਕਰ ਰਹੇ ਸਨ, ਮੈਨੂੰ ਤਾਂ ਅੰਗਰੇਜ਼ੀ ਥੋੜ੍ਹੀ ਸਮਝ ਪੈਂਦੀ ਹੈ। ਉਹਦੇ ਵਿੱਚ ਇਹ ਵੇ ਦੋ ਸ਼ਲੋਕ ਨੇ, ਗੁਰੂ ਨਾਨਕ ਸਾਹਿਬ ਦਾ ਇੱਕ, ਗੁਰੂ ਅੰਗਦ ਦੇਵ ਜੀ ਦਾ। ਦੋਨੋਂ ਸ਼ਲੋਕ ਹਉਮੈ ਨਾਲ ਸੰਬੰਧਿਤ ਨੇ। ਹਉ ਵਿੱਚ ਆਇਆ, ਹਉ ਵਿੱਚ ਗਿਆ। ਦੂਜਾ ਸ਼ਲੋਕ ਹੈ ਹਉਮੈ ਏਹਾ ਜਾਤ ਹੈ। ਉੱਥੇ ਜਾਤ ਦਰ ਤੇ ਜੀਵ ਤਤਵ ਕਿ ਹਉਮੈ ਜਿਹੜੀ ਹੈ ਸਾਡੇ ਜਨਮ ਨਾਲ ਹੀ ਆਈ ਹੈ। ਹਾਂਜੀ, ਇਹ ਸਾਡੀ ਹੋਂਦ ਹੈ। ਪਰ ਪਿਆਰਿਓ, ਉਹਦੇ ਨਾਲ ਜੀ ਪੌੜੀ ਦਰਜ ਕੀਤੀ, ਉਹ ਸੇਵਾ ਦੀ ਕਰ ਦਿੱਤੀ। ਬਸ ਤੁਹਾਡਾ ਸਿਧਾਂਤ ਜੇ ਆ ਪੌੜੀ। ਹਉਮੈ ਨੂੰ ਦੂਰ ਕਰਨ ਦਾ ਇੱਕੋ ਤਰੀਕਾ ਹੈ ਸੇਵਾ। ਕੀ ਸੇਵਾ ਆਚਰਣ ਹੈ ਕਿ ਸੇਵਾ ਕਰਮ ਹੈ? ਦੋ ਗੱਲਾਂ ਨਾ। ਤੇ ਅਕਸਰ ਸਿਧਾਂਤਕ ਸ਼ਬਦ ਉਦੋਂ ਫਿੱਕੇ ਪੈ ਜਾਂਦੇ ਆ ਜਦੋਂ ਉਹ ਡੂੰਘੇ ਅਰਥ ਗਵਾਚ ਜਾਂਦੇ ਆ, ਸਿਰਫ ਉੱਪਰ ਵਾਲਾ ਫੋਗ ਜਿਹਾ ਰਹਿ ਜਾਂਦਾ। ਸੇਵਾ ਫਿਜ਼ੀਕਲ ਵਰਕ ਹੈ ਕਿ ਸੇਵਾ ਰੂਹਾਨੀ ਜੀਵਨ ਹੈ? ਮੇਰੀ ਬੇਨਤੀ ਹੈ, ਭਾਈ ਸਾਹਿਬ ਨੇ ਜੋੜੇ ਝਾੜਨ ਦਾ ਜ਼ਿਕਰ ਕੀਤਾ, ਲੰਗਰ ਦੇ ਭਾਂਡਿਆਂ ਦਾ ਜ਼ਿਕਰ ਸੀ ਕੀਤਾ। ਮੈਂ ਇੱਕ ਬੇਨਤੀ ਕਰਾਂਗਾ, ਗੁਰਬਾਣੀ ਇਹ ਕਹਿੰਦੀ ਹੈ ਸੇਵਾ ਕਰਮ ਜ਼ਰੂਰ ਹੈ, ਪਰ ਸਾਰੀ ਜ਼ਿੰਦਗੀ ਇਹ ਕਰਮ ਨਹੀਂ। ਜਦੋਂ ਇਹਦੇ ਵਿੱਚ ਸਿਮਰਨ ਆ ਜਾਂਦਾ ਹੈ, ਸਿਮਰਨ ਵਿੱਚੋਂ ਰੂਹਾਨੀ ਜੀਵਨ ਨਿਕਲਦਾ ਹੈ, ਸੇਵਾ ਕੱਲਾ ਕਰਮ ਨਹੀਂ, ਸੇਵਾ ਆਚਰਣ ਬਣ ਜਾਂਦਾ ਹੈ। ਧੰਨ ਗੁਰੂ ਅਮਰਦਾਸ ਦਾ ਮਹਾਰਾਜ ਜੀ ਦਾ ਤੁਸੀਂ ਦਿਨ ਮਨਾ ਰਹੇ ਹੋ। ਬਾਰਾਂ ਸਾਲ ਅਸੀਂ ਗਾਗਰ ਦਾ ਜ਼ਿਕਰ ਸਾਰੇ ਕਰਨੇ ਜੀ, ਸਾਰੇ ਕਰਨੇ। ਤੇ ਮੈਂ ਸੋਚਣਾ ਉਹਨਾਂ ਦੀ ਸੇਵਾ ਜਿਹੜੀ ਹੈ, ਸਾਡੇ punjab ਵਿੱਚ ਹੀ ਇੱਕ ਫਿਰਕਾ ਹੁੰਦਾ ਸੀ, ਸਾਡੇ ਘਰਾਂ 'ਚ ਪਾਣੀ ਭਰਦੇ ਹੁੰਦੇ ਸਨ। ਚਲੋ ਉਹਨਾਂ ਲਈ ਮੈਂ ਕੋਈ ਸ਼ਬਦਾਵਲੀ ਨਹੀਂ ਵਰਤਾਂ, ਪਰ ਉਹਨਾਂ ਦਾ ਪੁਸ਼ਤੈਨੀ ਕੰਮ ਸੀ, ਬਾਪ ਦਾਦਾ ਪੜਦਾਦਾ ਸਾਰੇ ਕੰਮ ਕਰਦੇ ਸਨ, ਪਰ ਉਹ ਸਿਰਫ ਪਾਣੀ ਢੋ ਰਹੇ ਆ। ਪਰ ਗੁਰੂ ਅਮਰਦਾਸ ਨੇ ਬਾਰਾਂ ਸਾਲ ਪਾਣੀ ਢੋਣ ਤੋਂ ਬਾਅਦ ਉਸ ਥਾਂ ਤੇ ਬੈਠ ਗਏ। ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ, ਪਿਓ ਦਾਦੇ ਜੇਵਿਹਾ ਪੋਤਾ ਪਰਵਾਨ। ਉਸ ਜਗ੍ਹਾ ਤੇ ਪਹੁੰਚ ਗਏ। ਕਿੰਨੀ ਸੇਵਾ ਉਹ ਵੀ ਕੀਤੀ ਸਿਆਣੀ ਜੀ ਬੈਠੀ ਆ ਜੀ। ਸਾਡੇ ਕੋਲ ਇਤਿਹਾਸ ਵਿੱਚ ਹੈ ਕਿ ਗੁਰੂ ਅਮਰਦਾਸ ਡਿੱਗੇ, ਸਾਰੇ ਕਹਿੰਦੇ, ਮਹਿਮਾ ਪ੍ਰਕਾਸ਼ ਵੀ ਕਹਿੰਦਾ, ਗੁਰਪ੍ਰਤਾਪ ਸੂਰਜ ਵੀ ਕਹਿੰਦਾ, ਸਾਡੇ ਪੁਰਾਣੇ ਸਰੋਤੇ ਹੀ ਤਿੰਨ ਚਾਰ ਨੇ ਨਾ। ਪਰ ਮੈਂ ਕਈ ਵਾਰੀ ਹੈਰਾਨ ਹੁੰਦਾ, ਗੁਰੂ ਅਮਰਦਾਸ ਡਿੱਗੇ ਨੇ ਪਰ ਗਾਗਰ ਨਹੀਂ ਡਿੱਗੀ, ਉਹ ਵੀ ਸੇਵ ਹੈ। ਮੇਰੀ ਅਰਜ਼ ਹੈ ਕਿ ਜਿਹੜੀ ਸੇਵਾ ਹੈ ਇਹ ਜਿੰਨੀ ਦੇਰ ਤੱਕ ਅੰਦਰ ਸਿਮਰਨ ਨਹੀਂ ਚਲਾਉਂਦੇ, ਕੱਲਾ ਕਰਮ ਰਹਿ ਜਾਂਦਾ ਹੈ। ਜਦੋਂ ਸ਼ਬਦ ਅੰਦਰ ਚੱਲਣ ਲੱਗ ਪਵੇ, ਫਿਰ ਸੇਵਾ ਕਰਮ ਨਹੀਂ ਰਹਿੰਦਾ, ਇਹ ਰੂਹਾਨੀ ਆਚਰਣ ਬਣ ਜਾਂਦਾ। ਸਤਿਗੁਰਾਂ ਨੇ ਇਹ ਸਾਡੇ ਤੇ ਕਿਰਪਾ ਕੀਤੀ। ਹੁਣ ਭਾਈ ਸਾਹਿਬ ਜਦੋਂ ਪੜ੍ਹ ਰਹੇ ਸਨ ਕਿ ਆਹ ਮੁਕੰਮਲ ਜੀਵਨ ਹੈ ਸੇਵਾ ਵਾਲੇ ਦਾ, ਇੱਕੋ ਪੌੜੀ 'ਚ ਸੇਵ ਕੀਤੀ ਸੰਤੋਖੀ ਜਿਨੀ ਸੱਚੋ ਸੱਚ ਧਿਆਇਆ। ਸੱਚ ਤੋਂ ਬਿਨਾਂ ਸੰਤੋਖ ਨਹੀਂ ਆ ਸਕਦਾ ਜੀ। ਮਜਬੂਰੀ ਦਾ ਨਾਮ ਸੰਤੋਖ ਨਹੀਂ। ਸੰਤੋਖ ਤਾਂ ਮਨ ਦੀ ਉਹ ਅਵਸਥਾ ਹੈ ਜਿੱਥੇ ਸਤਿਗੁਰਾਂ ਦੀ ਰਹਿਮਤ ਵਰਤਦੀ ਹੈ। ਸੰਤੋਖੀ ਬੰਦਾ ਉਹੀ ਹੋਏਗਾ ਜਿਹਨੇ ਸੱਚ ਨੂੰ ਧਿਆਇਆ ਹੈ। ਉਹਨੇ ਮੰਦਾ ਪੈਰ ਨਾ ਰੱਖਿਓ।
ਅਸੀਂ ਅੱਜ ਕਿਉਂ ਨਸ਼ਿਆਂ ਦੀ ਗੱਲ ਚੱਲੀ, ਮਾੜੇ ਰਸਤੇ। ਜਦੋਂ ਬੰਦਾ ਸੱਚ ਨੂੰ ਧਿਆ ਰਿਹਾ, ਸਬਰ ਵਾਲਾ ਹੋ ਕੇ ਸੇਵਾ ਕਰ ਰਿਹਾ ਨਾ, ਸੱਚ ਇਹ ਵੇ ਉਹ ਸੇਵਾ ਉਹਦੇ ਅੰਦਰੋਂ ਜੀਵਨ ਬਖਸ਼ਦੀ, ਉਹ ਮਾੜੇ ਰਸਤੇ ਤੇ ਜਾਂਦਾ ਹੀ ਨਹੀਂ। ਉਹਨੇ ਮੰਦੇ ਪੈਰ ਨਾ ਰੱਖਿਓ, ਕਰ ਸੁਕ੍ਰਿਤ ਧਰਮ ਕਮਾਇਆ। ਉਹਨੇ ਦੁਨੀਆ ਤੋੜੇ ਬੰਦਨਾ ਅੰਨ ਪਾਣੀ ਥੋੜਾ ਖਾਇਆ, ਤੂੰ ਬਖਸ਼ੀਸੀ ਅਗਲਾ ਨਿਤ ਦੇਵਹਿ ਚੜ੍ਹੈ ਸਵਾਇਆ। ਤੇ ਮਹਾਰਾਜ ਕਹਿੰਦੇ ਨੇ ਉਹ ਸੇਵਾ ਕਰਦਾ ਕਰਦਾ ਵਡਿਆਈ ਵੱਡਾ ਪਾਇਆ। ਮੇਰੀ ਅਰਜ਼ ਹੈ, ਸੇਵਾ ਦਾ ਸ਼ਬਦ ਮੈਂ ਤੁਹਾਨੂੰ ਕਿਹਾ, ਮੈਂ ਬ੍ਰਹਮਾਂਡੀ ਸ਼ਬਦ ਵਰਤਿਆ, ਕੱਲਾ ਇਹ ਪਲੈਨਟ ਥੋੜਾ ਸੇਵਾ। ਜਦੋਂ ਤੁਸੀਂ ਨਾ ਮਨ ਦੀ ਸੇਵਾ, ਤਨ ਦੀ ਸੇਵਾ, ਧਨ ਦੀ ਸੇਵਾ, ਸਾਡੇ ਵਿਦਵਾਨ ਅੱਜ ਕੱਲ੍ਹ ਕਹਿੰਦੇ ਸੁਰਤ ਦੀ ਸੇਵਾ, ਗੁਰਬਾਣੀ ਸ਼ਬਦ ਕਾਫੀ ਪੁਰਾਣੇ ਵਿਦਵਾਨ ਵਰਤਦੇ ਸਨ, ਤਨ ਦੀ ਸੇਵਾ, ਮਨ ਦੀ ਸੇਵਾ, ਧਨ ਦੀ ਸੇਵਾ ਤੇ ਸੁਰਤ ਦੀ ਸੇਵਾ। ਸੱਚ ਵੀ ਜਦੋਂ ਅਸੀਂ ਸਾਰੇ ਸਿੱਖ, ਮੈਂ ਕਈ ਵਾਰੀ ਕਹਿੰਦਾ, ਸਾਡੀ ਅਰਦਾਸ ਸ਼ੁਰੂ ਹੁੰਦੀ ਹੈ ਜੀ, ਥੋੜਾ ਲਾਲਾਂ ਤੇ ਥੋੜਾ ਸਾਡੀ ਅਰਦਾਸ ਸ਼ੁਰੂ ਹੁੰਦੀ ਹੈ, ਪਹਿਲਾਂ ਤੇ ਮੰਗਲ ਹੈ ਜੀ ਅਰਦਾਸ, ਪ੍ਰਥਮ ਭਗਉਤੀ ਤੋਂ ਲੈ ਕੇ ਪੰਜਾਂ ਤਖਤਾਂ ਤੱਕ ਆਪਾਂ ਆਉਂਦੇ ਹਾਂ। ਸਾਡੀ ਅਰਦਾਸ ਦੀ ਸ਼ੁਰੂਆਤ ਹੈ ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਾਡੀਆਂ ਲੱਖ ਜਥੇਬੰਦੀਆਂ ਆਪਸ ਚ ਲੜਦੀਆਂ ਹੋਣ, ਪਰ ਅਰਦਾਸ ਵੇਲੇ ਤੁਹਾਨੂੰ ਉਹਨਾਂ ਦੀ ਸ਼ਮੂਲੀਅਤ ਕਰਾਣੀ ਪਏਗੀ, ਕਿਉਂਕਿ ਸਰਬੱਤ ਖਾਲਸਾ ਹੈ, ਇੱਕ ਜਥੇਬੰਦੀ ਨਹੀਂ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੇ। ਤਿੰਨ ਵਾਰੀ ਸਾਡੇ ਪੂਰਵਜਾਂ ਨੇ ਲਿਖਿਆ, ਮਨ ਕਰਕੇ, ਬਚਨਾਂ ਕਰਕੇ, ਸਿਰਫ ਗੁਰਦੁਆਰੇ ਤੱਕ ਨਹੀਂ, ਇਹਦੇ ਕਰਮਾਂ ਵਿੱਚ ਵੀ ਵਾਹਿਗੁਰੂ ਚੇਤੇ ਆਵੇ। ਵਾਹਿਗੁਰੂ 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 ਚਿੱਤ ਆਵੇ। ਹੁਣ ਅਰਦਾਸ ਖਾਲਸਾ ਕਰ ਰਿਹਾ ਹੈ, ਮਨ ਬਚ ਕਰਮ ਦੀ ਜਾਚਨਾ ਕਰ ਰਿਹਾ, ਖਾਲਸੇ ਲਈ ਮੰਗ ਰਹੇ ਆ ਵਾਹਿਗੁਰੂ, ਤੇ ਚਿੱਤ ਆਉਣ ਦਾ ਫਾਇਦਾ ਤੇ ਹੋਣੀ, ਕਿਉਂਕਿ ਪ੍ਰਭ ਘਾਲਿਆ ਕਿਸੇ ਕਾ ਇੱਕ ਤਿਲ ਨਾ ਗਵਾਈ। ਚਿੱਤ ਆਵਣ ਦਾ ਫਲ ਕੀ ਮਿਲੇ? ਚਿੱਤ ਆਵਣ ਦਾ ਫਲ ਹੀ ਮਿਲੇ, ਸਰਬ ਸੁਖ ਹੋਵੇ। ਕੱਲਾ ਸਿੱਖ ਕਮਿਊਨਿਟੀ ਨਹੀਂ, ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਸਰਬ ਸੁਖ ਕੇਵਲ ਹਿਊਮਨ ਬੀਇੰਗ, ਇਨਸਾਨ ਦਾ ਸੁਖ ਨਹੀਂ ਪਿਆਰਿਓ। ਅਰਦਾਸ ਦੇ ਅਖੀਰਲੇ ਸ਼ਬਦ ਨੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਵਿੱਚ ਤਾਂ ਆ ਜਿਹੜੀ ਹਵਾ ਵੀ ਤੇ ਸਰਬੱਤ ਵਿੱਚ ਹੁੰਦੀ ਏ, ਪਾਣੀ ਵੀ ਤਾਂ ਸਰਬੱਤ ਵਿੱਚ ਹੁੰਦਾ ਹੈ, ਆ ਜਿੰਨੇ ਜੀਵ ਜੰਤ ਨੇ ਇਹ ਸਾਰੇ ਸਰਬੱਤ ਵਿੱਚ ਆਉਂਦੇ ਨੇ। ਅਗਲੀ ਬੇਨਤੀ ਮੈਂ ਕਰਾਂਗਾ ਕਿ ਸੇਵਾ ਇਸ ਸੰਸਾਰ ਵਿੱਚ ਕਰੋ। ਹੁਣ ਸਾਰੇ ਅਸੀਂ ਪ੍ਰਮਾਣ ਦੇਣੇ ਪਏ ਤੇ ਥਾਂ ਕਰਤਾਰ ਦੇ ਘਰ ਵਿੱਚ ਬਣਦੀ ਹੈ। ਹੁਣ ਅਸੀਂ ਪੜ੍ਹਿਆ ਕਿ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਮਹਾਰਾਜ ਕਹਿੰਦੇ ਨੇ ਫਿਰ ਅਗਲੀ ਗੱਲ, ਸੇਵਾਦਾਰ ਜਦੋਂ ਪ੍ਰਵਾਨ ਹੋ ਜਾਂਦਾ ਹੈ ਉਹਨੂੰ ਨੀਵੀਂ ਨਹੀਂ ਪਾਣੀ ਪੈਂਦੀ। ਕਹੋ ਨਾਨਕ ਬਾਂਹ ਲੁਡਾਈਐ, ਬਾਂਹ ਉੱਚੀ ਕਰਕੇ। ਜਦੋਂ ਬੰਦਾ ਕਬੱਡੀ ਦੀ ਰੇਡ ਪਾਉਂਦਾ ਨਾ ਜੀ, ਉਦੋਂ ਕਦੀ ਬਾਂਹ ਉੱਚੀ ਕਰਦਾ?
ਉਦੋਂ ਹਮੇਸ਼ਾ ਤੁਸੀਂ ਦੇਖੋ ਉਹ ਝੁਕਿਆ ਹੁੰਦਾ ਹੈ, ਆਪਣੇ ਹੱਥ ਬਚਾਉਂਦਾ ਹੈ। ਜਦੋਂ ਉਹ ਬੰਦਾ ਛੁੱਟ ਕੇ ਚਲਾ ਜਾਂਦਾ ਹੈ, ਫਿਰ ਝੁਕਦਾ ਨਹੀਂ, ਫਿਰ ਲੁੱਡੀਆਂ ਪਾਉਂਦਾ, ਬਾਂਹ ਉੱਚੀ ਕਰਕੇ ਜਾਂਦਾ ਹੈ। ਜਿਹੜੀ ਸੇਵਾ ਹੈ, ਮੈਂ ਬੇਨਤੀ ਕਰਾਂਗਾ ਜੀ, ਜੋ ਕਹਾਂਗਾ ਸਟੇਜ ਤੇ ਪ੍ਰੈਕਟੀਕਲ ਕਰਕੇ ਕਦੀ ਗੁਰੂ ਰਾਮਦਾਸ ਦੇ ਭਾਂਡਿਆਂ 'ਚ ਖਲੋ ਕੇ ਦੇਖਿਓ। ਕਹਿੰਦੇ ਜੀ ਅਸੀਂ ਗਏ, ਇੱਕ ਥਾਲੀ ਡਿੱਗ ਪਈ ਮੇਰੇ ਉੱਤੇ, ਕਿਉਂਕਿ ਜ਼ਿੰਦਗੀ 'ਚ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ। ਤੇ ਉਹ ਦਾਲ ਡਿੱਗੀ, ਇੱਕ ਬਜ਼ੁਰਗ ਕਹਿੰਦਾ ਕੋਈ ਨਹੀਂ ਧੋਣ ਦੀ ਲੋੜ, ਗੁਰੂ ਨਾਨਕ ਸਾਹਿਬ ਕਹਿ ਗਏ ਨੇ ਕਿ ਇਹ ਦਾਗ ਨਹੀਂ ਹੁੰਦੇ, ਕੇਸਰ ਦੇ ਛਿੱਟੇ ਹੁੰਦੇ। ਮੇਰੀ ਬੇਨਤੀ ਹੈ, ਹੱਥੀਂ ਸੇਵਾ ਜਿਹੜੀ ਉਹਦੇ ਨਾਲ ਨਾਲ ਜਿਹੜਾ ਸਿਮਰਨ ਹੈ, ਸੇਵਾ ਤੇ ਸਿਮਰਨ ਸਾਨੂੰ ਮੰਜ਼ਿਲ ਤੇ ਪਹੁੰਚਾਉਂਦਾ ਹੈ ਜੀ। ਅੱਜ ਜਿਨ੍ਹਾਂ ਸਤਿਗੁਰਾਂ ਨੂੰ ਤੁਸੀਂ ਯਾਦ ਕਰ ਰਹੇ ਹੋ, ਗੁਰੂ ਅਮਰਦਾਸ ਜੀ ਦੀ ਸੇਵਾ ਤੇ ਸੇਵਾ ਇਕੱਲੀ ਨਹੀਂ, ਤੈਂ ਪੜ੍ਹਿਓ ਇੱਕ, ਮਨ ਧਰਿਓ ਇੱਕ, ਉਹਨਾਂ ਦੇ ਹਿਰਦੇ ਵਿੱਚ ਵੀ ਇੱਕ, ਉਹਨਾਂ ਦੇ ਮਨ ਵਿੱਚ ਵੀ ਇੱਕ। ਤੇ ਧੰਨ ਗੁਰੂ ਰਾਮਦਾਸ ਦਾ ਗੁਰਿਆਈ ਦਿਵਸ ਹੈ, ਉਹਨਾਂ ਦੀ ਆਖਰੀ ਪ੍ਰੀਖਿਆ ਵੀ ਤਾਂ ਸੇਵਾ ਸੀ। ਥੜਿਆਂ ਦੀ ਗੱਲ ਸਾਰੀ ਆਪਾਂ ਕਰ ਰਹੇ ਹਾਂ। ਜਿਹਨੇ ਤਿੰਨ ਦਿਨ ਥੜੇ ਬਣਾਏ ਉਹ ਵੀ ਤਾਂ ਸਮਰਪਿਤ ਸੀ ਨਾ ਭਾਈ ਰਾਮਾ ਜੀ। ਉਹਨੇ ਚੌਥੇ ਦਿਨ ਕਹਿ ਦਿੱਤਾ ਜੀ ਤੁਸੀਂ ਭੁੱਲ ਜਾਂਦੇ ਹੋ, ਮੈਂ ਠੀਕ ਬਣਾ ਰਿਹਾ। ਸੱਤਵੇਂ ਦਿਨ ਗੁਰੂ ਰਾਮਦਾਸ ਜੀ ਨੇ ਕਿਹਾ ਨਹੀਂ ਮਹਾਰਾਜ ਜੀ ਮੇਰੇ ਤੋਂ ਥੜਾ ਨਹੀਂ ਬਣਨਾ। ਕਿਆ ਤੀਜੇ ਦਿਨ ਉਹਨੇ ਵੀ ਮਹਾਰਾਜ ਨੇ ਪੁੱਛਿਆ ਕਿਉਂ? ਕਹਿੰਦੇ ਸਤਿਗੁਰੂ ਤੁਸੀਂ ਰੋਜ਼ ਦੱਸਦੇ ਹੋ, ਮੈਂ ਰੋਜ਼ ਭੁੱਲ ਜਾਂਦਾ। ਬਸ ਆਹ ਹੈ ਸੇਵਾ ਦਾ। ਜੇ ਸੇਵਾ ਸੱਚੀ ਮੁੱਚੀ ਕਰੀਏ ਆਪਾਂ, ਸੱਚੀ ਮੁੱਚੀ ਮੈਂ ਤਾਂ ਸ਼ਬਦ ਵਰਤਿਆ, ਵਿਖਾਵਾ ਸੇਵਾ ਥੋੜਾ। ਹੁਣ ਆਹ ਸਿੱਖ ਕਹਿੰਦਾ ਮੈਨੂੰ ਸੇਵਾ ਬਖਸ਼ੋ, ਪ੍ਰਧਾਨ ਦੀ ਬਖਸ਼ੋ, ਖਜ਼ਾਨਚੀ ਦੀ ਬਖਸ਼ੋ, ਗੁਰਮੁਖੋ ਸਿੱਖ ਲਈ ਤਾਂ ਸੇਵਾ ਏਡੀ ਵੱਡੀ ਕਿ ਤੁਸੀਂ ਸੜਕ ਤੇ ਤੁਰੇ ਜਾਂਦੇ ਹੋ, ਇੱਕ ਰੋੜਾ ਵੀ ਚੁੱਕ ਦੋਗੇ ਵੀ ਸੇਵਾ ਹੀ ਹੈ। ਬਹੁਤ ਵੱਡਾ ਵਿਸ਼ਾਲ ਸੇਵਾ ਮੰਗਣੀ ਨਹੀਂ ਪੈਂਦੀ। ਜਿਵੇਂ ਹੁਣ ਭਾਈ ਸਾਹਿਬ ਕਿਹਾ ਪੂਰੇ ਸੰਸਾਰ ਵਿੱਚ ਸੇਵਾ ਹਰ ਥਾਂ ਤੇ ਸਿੱਖ ਲਈ ਪਈ। ਮੈਂ ਸੈਕਰਾਮੈਂਟੋ ਤੋਂ ਘਰ ਜਾ ਰਿਹਾ ਸਾਂ ਜੀ, ਇੱਕ ਗੋਰੀ ਉੱਠੀ, ਜਿਹੜਾ ਸਰਵ ਨਹੀਂ ਕਰਦੇ ਜੀ ਠੰਡਾ ਠੰਡਾ, ਤੇ ਮੈਨੂੰ ਪਤਾ ਸੀ ਉਹ ਬਜ਼ੁਰਗ ਹੈ, ਹੈਂਡੀਕੈਪ ਹੈ, ਉਹਨੇ ਉਹ ਸ਼ੁਰੂ ਕਰ ਦਿੱਤਾ ਵਰਤਾਣਾ। ਮੈਂ ਪੁੱਛਿਆ ਜੀ, ਮੈਂ ਜਿੰਨੀ ਕੁ ਅੰਗਰੇਜ਼ੀ ਸੀ ਨਾਲ ਮੈਂ ਬੰਦੇ ਨੂੰ ਪੁੱਛਿਆ ਕਿਉਂ ਇਹ ਸਰਵਿਸ ਨਹੀਂ ਕਰਦੀ? ਉਹ ਕਹਿੰਦੀ ਮੈਂ ਹਰ ਰੋਜ਼ ਕਮਿਊਨਿਟੀ ਸੇਵਾ ਕਰ ਰਹੀ ਹਾਂ, ਅੱਜ ਮੈਨੂੰ ਟਾਈਮ ਨਹੀਂ ਮਿਲਿਆ, ਮੈਂ ਸੋਚਿਆ ਜਹਾਜ਼ ਵਿੱਚ ਹੀ ਕਰ। ਮੈਂ ਬੇਨਤੀ ਕਰਾਂਗਾ ਜੀ, ਸੇਵਾ ਫਿਜ਼ੀਕਲ ਵਰਕ ਜ਼ਰੂਰ ਹੈ, ਪਰ ਸਿਮਰਨ ਇਹਨੂੰ ਰੂਹਾਨੀ ਆਚਰਣ ਬਣਾ ਦਿੰਦਾ ਹੈ। ਤੇ ਇਸ ਘਰ ਵਿੱਚ ਹੁਣ ਤਾਂ ਨਹੀਂ, ਚਲੋ ਤੁਸੀਂ ਬਹੁਤ ਮਾਨ ਸਨਮਾਨ ਬਖਸ਼ਦੇ ਹੋ, ਇਸ ਘਰ ਵਿੱਚ ਨਵਾਬੀ ਵੀ ਉਹਨੂੰ ਮਿਲੀ ਸੀ ਜਿਹੜਾ ਆਪਣੇ ਸਿਰ ਤੇ ਲਿੱਦ ਢੋਂਦਾ ਹੁੰਦਾ ਸੀ। ਤੇ ਜਿਸ ਦਿਨ ਉਹਨੂੰ ਨਵਾਬੀ ਮਿਲੀ, ਉਹ ਖਿਲਤ ਨੂੰ ਬੈਠੇ ਨੇ ਸਰਦਾਰ ਮਹਿਤਾਬ ਸਿੰਘ ਦੇ ਪਰਿਵਾਰ ਵਿੱਚੋਂ ਰਤਨ ਸਿੰਘ ਭੰਗੂ ਲਿਖਦੇ ਨੇ ਕਿ ਕਪੂਰ ਸਿੰਘ ਹੋਣਾਂ ਨੇ ਉਹ ਜੋ ਕੁਝ ਉੱਥੋਂ ਆਇਆ ਉਹਨੂੰ ਪੰਜਾਂ ਪਿਆਰਿਆਂ ਦੇ ਚਰਨਾਂ ਨਾਲ ਲਾ ਕੇ ਆਪਣੇ ਸਿਰ ਤੇ ਰੱਖਿਆ। ਇਹ ਇਹ ਸਾਡੀ ਇਹ ਸਾਡੀ ਸੇਵਾ ਹੈ। ਤੇ ਇਹ ਗੱਲ ਯਾਦ ਰੱਖਿਓ, ਸੇਵਾ ਕਰਨ ਵਾਲਾ ਉਹਨੂੰ ਜਾਮ ਮਿਲਦਾ ਜਿਹਦੀ ਸੇਵਾ ਕਰਦਾ ਹੈ। ਹਾਂ, ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ, ਨਾਨਕ ਜਿਸ ਨੂੰ ਲੱਗਾ ਤਿਸ ਮਿਲੈ। ਜਿਸ ਵਾਹਿਗੁਰੂ ਜੀ ਦੀ ਸੇਵਾ ਕਰ ਰਿਹਾ, ਇੱਕ ਦਿਨ ਉਹਦੇ ਵਿੱਚ ਅਭੇਦ ਹੋ ਜਾਂਦਾ ਹੈ। ਸਤਿਗੁਰੂ ਕਿਰਪਾ ਕਰੇ, ਜੋ ਅਸੀਂ ਬੋਲ ਰਹੇ ਹਾਂ ਇਹ ਰੂਹਾਨੀ ਆਚਰਣ ਬਣ ਜਾਏ। ਤੇ ਮੈਂ punjab university ਦਾ, ਪ੍ਰੋਫੈਸਰ ਸਾਹਿਬ ਦਾ, ਜਿੰਨੇ ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ। ਉਂਝ ਵੈਸੇ ਤੁਸੀਂ ਸੰਗਤ ਸਾਨੂੰ ਬਹੁਤ ਸਨਮਾਨ ਦਿੰਦੇ ਹੋ ਤੇ ਅੱਜ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਸਿੰਘ ਸਾਡੇ ਅਤੀ ਸਨਮਾਨਯੋਗ ਸਾਡੇ ਬਾਪੂ ਜੀ ਗਿਆਨੀ ਸਾਹਿਬ ਸਿੰਘ ਜੀ, ਇਹ ਵੀ ਮੇਰੇ ਲਈ ਜ਼ਿੰਦਗੀ ਦਾ ਪਹਿਲੀ ਵਾਰ ਹੀ ਹੈ ਜੀ ਤੇ ਮੇਰੇ ਇਸ ਜੀਵਨ ਵਿੱਚ ਬੜੀ ਵੱਡੀ ਥਾਂ ਰੱਖੇਗੀ। ਸਭ ਦਾ ਧੰਨਵਾਦ ਜੀ। ਲਫ਼ਜ਼ ਤੇ ਲਫ਼ਜ਼ ਬੋਲਦੇ ਹਾਂ, ਕੋਈ ਭੁੱਲ ਹੋ ਗਈ ਹੋਵੇ। ਕਹਿ ਰਹੇ ਸਨ ਭਾਈ ਸਾਹਿਬ ਵੀ ਸਿੱਧੀ ਮਾਝੀ, ਤੇ ਮੈਂ ਇਸ ਗੱਲ ਮੈਂ ਪੁੱਛ ਰਿਹਾ ਗਿਆਨੀ ਜੀ, ਆਪਾਂ ਮਾਝੇ ਚ ਹੁੰਦੇ ਹਾਂ, ਸ਼ੇਖੂਪੁਰਾ ਜ਼ਿਲ੍ਹਾ ਸਾਡਾ, ਪਿੰਡ ਸਾਡਾ ਚੂੜਕਾਣਾ, ਤੇ ਅਸੀਂ ਇਹ ਸਾਰੇ ਸ਼ਬਦ ਵਰਤਦੇ ਹਾਂ, ਪੜੀਚਾ, ਖੜੀਚਾ, ਗਵੀਚਾ। ਹਾਂਜੀ, ਤੇ ਨਾਲੇ ਗੁਰੂ ਗ੍ਰੰਥ ਸਾਹਿਬ ਨੇ ਭਾਸ਼ਾ ਦੀ ਸੰਕੀਰਨਤਾ ਥੋੜੀ ਵਰਤੀ ਹੈ। ਗੁਰੂ ਕਾ ਦਾ ਜਿਹੜਾ ਭਾਸ਼ਾ ਦੀ ਸੰਕੀਰਨਤਾ ਵਰਤੀ, ਪੰਦਰਾਂ ਭਾਸ਼ਾਵਾਂ ਗੁਰੂ ਗ੍ਰੰਥ ਸਾਹਿਬ ਵਿੱਚ, ਪੰਦਰਾਂ ਭਾਸ਼ਾਵਾਂ। ਤੇ ਮੈਂ ਸਿੰਘ ਗਿਆਨੀ ਜੀ ਦੋ ਸ਼ਬਦ ਸਿਰਫ ਆਏ ਨੇ ਗੁਰੂ ਗ੍ਰੰਥ ਸਾਹਿਬ ਚ, ਦੁਬਾਰਾ ਨਹੀਂ ਆਏ। ਪੜਿਆ ਹੋਵੇ ਗੁਨਾਹਗਾਰ ਤਾਂ ਉਮੀ, ਹਾਂ ਇੱਕ ਆਇਆ ਉਮੀ, ਇੱਕ ਉਮੀਆਂ, ਹਾਂ ਦੋ ਹੈ ਨਾ। ਇਹ ਸ਼ਬਦ ਦੋਨੋਂ ਅਰਬੀ ਦੇ ਨੇ। ਸਾਡੇ ਸਾਰੇ ਟੀਕਾਕਾਰਾਂ ਨੇ ਲਿਖਿਆ ਜੀ ਓਮੀ ਸ਼ਬਦ ਦਾ ਅਰਥ ਹੈ ਅਨਪੜ੍ਹ। ਹਾਂਜੀ, ਪਿਛਲੇ ਦਿਨੀ ਇੱਕ ਮੌਲਾਨਾ ਬੋਲਿਆ, ਉਹਨੇ ਕਿਤੇ ਕਹਿ ਦਿੱਤਾ ਜੀ ਹਜ਼ਰਤ ਮੁਹੰਮਦ ਸਾਹਿਬ ਉਮੀ ਸਨ। ਇਹ ਸ਼ਬਦ ਉਮੀ, ਉਮੀ ਸ਼ਬਦ ਕੀ ਹੈ? ਜਿਹੜੇ ਅਰਬ ਦੇ ਪਿੰਡ ਨੇ ਉਹਨਾਂ ਵਿੱਚ ਮਾਂ ਲਈ ਸ਼ਬਦ ਵਰਤਿਆ ਜਾਂਦਾ ਉਮ, ਉਮ ਤੋਂ ਸ਼ਬਦ ਬਣਿਆ ਉਮੀ। ਕਿੱਥੇ ਵੇਖੋ ਅਰਬ ਦਾ ਸ਼ਬਦ, ਤੇ ਮਹਾਰਾਜ ਨੇ ਉਮੀ ਸ਼ਬਦ ਨੂੰ ਆਪਣੇ ਸ਼ਬਦਾਂ 'ਚ ਓਮੀ ਲਿਖ ਦਿੱਤਾ। ਹੁਣ ਮੇਰੇ ਮਨ 'ਚ ਇਹ ਵੀ ਉਤਸੁਕਤਾ ਆਈ ਵੀ ਇਹ ਉਮ ਦਾ ਅਰਥ ਮਾਂ ਤੇ ਮਾਂ ਦਾ ਸੰਬੰਧ ਅਨਪੜ੍ਹ ਨਾਲ ਕੀ? ਵੀ ਉਮੀ, ਉਮ, ਉਮੀ। ਤੇ ਉਹ ਕਹਿੰਦੇ ਅਸਲ 'ਚ ਉਮੀ ਉਸ ਨੂੰ ਕਹਿੰਦੇ ਨੇ ਜਿਹਨੇ ਮਾਂ ਦੇ ਕੁੱਖ ਤੋਂ ਜਨਮ ਲੈਣ ਤੋਂ ਬਾਅਦ ਇੱਕ ਅੱਖਰ ਵੀ ਜ਼ਿੰਦਗੀ 'ਚ ਨਾ ਸਿੱਖਿਆ ਹੋਵੇ, ਕਹਿੰਦੇ ਤਾਂ ਉਮੀ ਹੈ, ਜਿਹੋ ਜਿਹਾ ਜੰਮਿਆ ਸੀ ਉਹੋ ਜਿਹਾ ਦੁਨੀਆ ਤੋਂ ਤੁਰ ਜਾਂਦਾ। ਉਹ ਸ਼ਬਦ ਸਤਿਗੁਰਾਂ ਨੇ ਕਿੱਥੋਂ ਵਰਤਿਆ ਉਹਨੂੰ? ਇਹ ਭਾਈ ਵੀਰ ਸਿੰਘ ਉਹਨਾਂ ਦੀ ਬੜੀ ਡਿਟੇਲ ਨਾਲ ਆਪਣੇ ਟੀਕੇ ਜ਼ਿਕਰ ਕਰਦੇ, ਹੁਣ ਜ਼ਿਕਰ ਕੀਤਾ ਜੀ ਉਮੀ ਸ਼ਬਦ ਦਾ, ਉਮੀ। ਇਸ ਕਰਕੇ ਜਿਹੜੀ ਸਾਡੀ ਸ਼ਬਦਾਵਲੀ ਹੈ ਜੀ, ਕਿਹੜੇ ਕਿਹੜੇ ਸ਼ਬਦ ਜਿਹੜੇ ਮਿੱਠੇ। ਉਦੋਂ ਅਸੀਂ ਘਰ ਬੈਠੇ ਸੀ ਜੀ, ਰੇਖਤਾ ਉਰਦੂ ਦੀ ਸ਼ੁਰੂਆਤ ਗੁਰੂ ਗ੍ਰੰਥ ਸਾਹਿਬ 'ਚ ਹੈ। ਪ੍ਰਿੰਸੀਪਲ ਤੇਜਾ ਸਿੰਘ ਕਹਿੰਦੇ ਜਿਹੜਾ ਸ਼ਬਦ ਯਕ ਅਰਜ਼ ਗੁਫਤਮ ਪੇਸ਼ ਤੋਂ ਦਰ ਗੋਸ਼ ਕੁਨ ਕਰਤਾਰ, ਕਹਿੰਦੇ ਫਾਰਸੀ ਦੇ ਸ਼ਬਦ ਜ਼ਿਆਦਾ ਨੇ ਪਰ ਸਾਰਾ ਸ਼ਬਦ ਫਾਰਸੀ ਦਾ ਨਹੀਂ, ਕਿਉਂਕਿ ਉਹਦੇ ਵਿੱਚ ਪਰਸ਼ੀਅਨ ਸ਼ਬਦ ਹੈ ਜ਼ਨ ਪਿਸਰ ਪਦਰ ਬਿਰਾਦਰਾ, ਤੇ ਦੂਜਾ ਸ਼ਬਦ ਹੁੰਦਾ ਹੈ ਨਾਨਕ ਬਗੋਇਦ ਜਨ ਤੁਰਾ।
ਹੁਣ ਪਰਸੀਅਨ ਦੇ ਸ਼ਬਦ ਵਿੱਚ ਜਨ ਸ਼ਬਦ ਵਰਤਿਆ, ਦਾਸ ਸੰਸਕ੍ਰਿਤ ਦਾ। ਮੇਰੇ ਕਹਿਣ ਤੋਂ ਮੁਰਾਦ ਧੰਨ ਗੁਰੂ ਗ੍ਰੰਥ ਸਾਹਿਬ ਬੜੇ ਵਿਸ਼ਾਲ ਜੀ, ਤੇ ਇਹੋ ਜਿਹੇ ਮੁਰਸ਼ਿਦ ਮੈਂ ਨਹੀਂ ਕਹਿੰਦਾ ਵੀ ਇਕੱਲਾ ਮੈਂ, ਅਰੇ ਗੁਰੂ ਗ੍ਰੰਥ ਸਾਹਿਬ ਮਾਨਵਤਾ ਦੇ ਗੁਰੂ, ਗੁਰੂ ਗ੍ਰੰਥ ਸਾਹਿਬ ਸ੍ਰਿਸ਼ਟੀ ਦੇ ਗੁਰੂ ਆ, ਗੁਰੂ ਆ। ਤੇ ਗੁਰੂ ਸਾਹਿਬ ਨੇ ਤਾਂ ਇੰਨੀ ਖੁੱਲ੍ਹ ਵਰਤੀ, ਆਪਣੇ ਤੋਂ ਤਿੰਨ ਸੌ ਸਾਲ ਪਹਿਲਾਂ ਹੋਏ ਭਗਤ ਜੈਦੇਵ ਜੀ ਦੀ ਬਾਣੀ ਦਰਜ ਕੀਤੀ। ਇਹ ਥੋੜਾ ਕਿਹਾ ਸੱਚ ਮੇਰੇ ਤੋਂ ਸ਼ੁਰੂ ਹੋਇਆ। ਸਤਿਗੁਰਾਂ ਨੇ ਬਾਬਾ ਫਰੀਦ ਸਾਹਿਬ ਉਹਨਾਂ ਤੋਂ ਤਕਰੀਬਨ ਦੋ ਸੌ ਸਤਾਨਵੇਂ ਸਾਲ ਪਹਿਲਾਂ ਵੀ ਸਤਿਗੁਰਾਂ ਤੋਂ ਬਾਬਾ ਫਰੀਦ ਸਾਹਿਬ ਦਾ ਜੋ ਅਸੀਂ ਹਿਸਟਰੀ ਪੜ੍ਹਨੇ, ਤਿੰਨ ਸੌ ਸਾਲ ਬਾਅਦ ਬਾਬਾ ਜੀ ਉਹਦੇ ਸ਼ਬਦ ਨਾਲ ਸੰਵਾਦ ਕਰ ਰਹੇ ਆ। ਬਾਬਾ ਜੀ ਕਹਿੰਦੇ ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ, ਤੇ ਗੁਰੂ ਸਾਹਿਬ ਦੀ ਵਿਆਖਿਆ ਕਰ ਰਿਹਾ ਜਪ ਤਪ ਕਾ ਬੰਧ ਬੇੜਲਾ ਜਿਤ ਲੰਘੈ ਗੇਲਾ। ਇਸ ਕਰਕੇ ਗੁਰੂ ਬਹੁਤ ਵਿਸ਼ਾਲ ਨੇ, ਸਤਿਗੁਰੂ ਕਿਰਪਾ ਕਰੇ। ਪਰ ਹਾਂ, ਸਫਲ ਸਾਰਿਆਂ ਕਿਹਾ ਜੀ, ਸਤਿਗੁਰੂ ਕੀ ਸੇਵਾ ਸਫਲ ਹੈ, ਪਰ ਇੱਕ ਥਾਂ ਨਿਫਲ ਵੀ ਹੈਗੀ ਹੈ ਗੁਰੂ ਗ੍ਰੰਥ ਸਾਹਿਬ ਚ। ਹਾਂ, ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਇੱਕ ਥਾਂ ਨਿਫਲ ਆ ਗਿਆ, ਉਹ ਸ਼ਬਦ ਜੀ, ਤੈ ਨਰ ਕਿਆ ਪੁਰਾਨ ਸੁਨ ਕੀਨਾ, ਅੰਨ ਪਾਵਨੀ ਭਗਤ ਨੀ ਉਪਜੀ, ਭੂਖੇ ਦਾਨ ਨਾ ਦੀਨਾ, ਕਾਮ ਨਾ ਬਿਸਰਿਓ ਕ੍ਰੋਧ ਨਾ ਬਿਸਰਿਓ ਲੋਭ ਨਾ ਛੂਟਿਓ ਦੇਵਾ। ਸੇਵਾ ਤੂੰ ਕਰੀ ਜਾਣਾ, ਉਹਨਾਂ ਕਾਮੀ ਉਹਨਾਂ ਕ੍ਰੋਧੀ ਉਹਨਾਂ ਲਾਲਚੀ, ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਨਿਫਲ ਪਈ ਸਭ ਸੇਵਾ। ਇਸ ਕਰਕੇ ਜਿਹੜਾ ਭਾਈ ਸਾਹਿਬ ਨੇ ਸਤਿਗੁਰੂ ਕੀ ਨਿਰਮਲ ਸੇਵਾ ਨਿਰਮਲੀ, ਉਹ ਨਿਰਮਲ ਜਨ ਹੋਏ ਸੋ ਸੇਵਾ ਕਰ ਲੈ। ਅਸਲ ਚ ਜੇ ਮੰਨ ਲਓ ਮੈਂ ਭਾਂਡੇ ਮਾਂਜ ਰਿਹਾ, ਸਾਡੀ ਇਹ ਹੁਣ ਸੇਵਾ ਦਾ ਕਨਸੈਪਟ ਅਸੀਂ ਸਮਝ ਨਹੀਂ ਰਹੇ, ਤਾਂ ਧੱਕੇ ਨਾਲ ਕੁੱਟ ਕੇ ਲੋਕਾਂ ਨੂੰ ਰੋਟੀ ਖਵਾਉਂਦੇ, ਨਾਕੇ ਲਾ ਕੇ ਪੁਲਿਸ ਦੀ ਤਰ੍ਹਾਂ, ਉਹ ਸਵੇਰੇ ਖਾਈ ਜਾਂਦੇ, ਰਾਤ ਨੂੰ ਹਸਪਤਾਲ ਤੁਰ ਜਾਂਦੇ। ਮੇਰੀ ਇਹ ਬੇਨਤੀ ਹੈ, ਸੇਵਾ ਆਪਾਂ ਉਹ ਕਰੀਏ ਜਿਹੜੀ ਗੁਰੂ ਨੂੰ ਭਾਉਂਦੀ ਹੈ। ਗੁਰੂ ਨੂੰ ਭਾਉਂਦਾ ਵੀ ਤੁਸੀਂ ਬੰਦੇ ਦਾ ਢਿੱਡ ਭਰੀ ਜਾਓ। ਮੇਰੀ ਅਰਜ਼ ਹੈ, ਕਿਉਂਕਿ ਸਿੱਖਾਂ ਦਾ ਇਸ ਪਾਸੇ ਧਿਆਨ ਨਹੀਂ। ਤੁਸੀਂ ਬਹੁਤ ਚੰਗਾ ਕੀਤਾ, ਮੈਂ ਤੁਹਾਡੀਆਂ ਕਿਤਾਬਾਂ ਦੀਆਂ ਪੜ੍ਹ ਲਈਆਂ ਨੇ ਜੀ, ਭਾਈ ਸਾਹਿਬ ਭਾਈ ਵੀਰ ਸਿੰਘ ਵਾਲੀਆਂ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੇਰੇ ਤੋਂ ਕੋਈ ਲਫ਼ਜ਼ ਲਫ਼ਜ਼ ਬੋਲਿਆ ਗਿਆ ਤੇ ਬਖਸ਼ ਦਿਆ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।